ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke boutique channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਸਾਰੇ ਵਧੀਆ। ਪਿਛਲੀ ਵੀਡੀਓ ਤੁਹਾਨੂੰ ਦੱਸਿਆ ਸੀ ਜੀ ਆਪਾਂ ਸਲਵਾਰ ਦੇ ਵਲ ਪਾਉਣੇ, ਸਲਵਾਰ ਦੀਆਂ ਮੂਰੀਆਂ ਬਣਾਉਣੀਆਂ। ਇਸ ਵੀਡੀਓ 'ਚ ਦੱਸਾਂਗੇ ਜੀ ਪੌਂਚ ਤੇ ਆਪਾਂ ਮੂਰੀਆਂ ਤੇ ਵੀ ਲੈਸ ਕਿਵੇਂ ਲਾਉਣੀ ਹੈਗੀ, ਨਾਲੇ ਆਪਾਂ ਉੱਪਰ ਲੈਸ ਲਾਵਾਂਗੇ, ਨਾਲ ਹੇਠਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ, ਜੇ ਸਾਡੇ ਚੈਨਲ ਤੇ ਨਵੇਂ ਬਣੇ ਹੋਗੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਨਾਲੇ ਲਾਈਕ ਤੇ ਕਮੈਂਟ ਕਰਕੇ ਦੱਸਿਆ ਕਰੋ ਜੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਆਓ ਵੀਡੀਓ ਸ਼ੁਰੂ ਕਰਦੇ ਹਾਂ ਜੀ। ਆਪਾਂ ਜੀ ਪਹਿਲਾਂ ਬੁਕਰਮ ਤੇ ਆਪਾਂ ਲੀਰ ਲਾ ਰੱਖੀ ਹੈਗੀ। ਲੀਰ ਜੜਨ ਤੋਂ ਬਾਅਦ ਜੀ ਹੁਣ ਆਪਾਂ ਲੈਸ ਜੜਾਂਗੇ ਉੱਪਰ। ਇਹ ਜਿਹੜੀ ਆਪਾਂ ਲੈਸ ਜੜ ਰਹੇ ਹਾਂ ਜੀ, ਆਪਣੇ ਹੇਠਲੇ ਪਾਸੇ ਆਊਗੀ ਜੀ, ਹੇਠਾਂ ਆਊਗੀ ਇਹ ਲੈਸ। ਇਹ ਆਪਾਂ ਪਹਿਲਾਂ ਬੁਕਰਮ ਤੇ ਜੜ ਲਾਂਗੇ ਜੀ। ਆਪਾਂ ਇਹ ਕੱਚਾ ਵੀ ਵੱਡੇ ਵਖੇ ਨਾਲ ਜੜ ਲੈਂਦੇ ਆ ਜੀ, ਕਿਉਂ ਫਿਰ ਆਪਾਂ ਨੂੰ ਇਹ ਵੀ ਉਹ 'ਤੇ ਵੱਧ ਘੱਟ ਨਹੀਂ ਰਹਿਣੀ ਹੈਗੀ ਜੀ। ਆਪਾਂ ਨੂੰ ਵੀ ਜਦੋਂ ਆਪਾਂ ਸਲਵਾਰ ਨਾਲ ਜੜਾਂਗੇ ਮੂਹਰੀ ਵੀ, ਉਦੋਂ ਵੀ ਸੌਖੀ ਹੋ ਜਾਂਦੀ ਜੜਨ 'ਚ ਜੀ। ਹੁਣ ਆਪਾਂ ਜੀ ਮੂਰੀ ਨੂੰ ਸਲਵਾਰ ਨਾਲ ਜੜਾਂਗੇ ਜੀ। ਆਪਾਂ ਸਲਵਾਰ ਤੇ ਵਿਚਾਲੇ ਟੱਕ ਲੱਗਿਆ ਹੋਇਆ ਜੀ, ਆਪਾਂ ਬੁਕਰਮ ਤੇ ਵੀ ਟੱਕ ਲਾ ਰੱਖਿਆ ਹੈਗਾ। ਇਹ ਸਲਵਾਰ ਦਾ ਪੁੱਠਾ ਪਾਸਾ ਜੀ, ਆਪਾਂ ਬੁਕਰਮ ਇਸ ਤਰ੍ਹਾਂ ਧਰੀਏ ਕਿਉਂ ਆਪਾਂ ਪੁੱਠੇ ਪਾਸੇ ਨਾਲ ਸਿੱਧਾ ਪਾਸਾ ਜੋੜਿਆ ਹੋਇਆ ਜੀ। ਹਾਂ ਦੇਖੋ ਜੀ। ਹੁਣ ਆਪਾਂ ਇਹਨਾਂ ਨੂੰ ਆਪਸ ਵਿੱਚ ਦੋਨਾਂ ਤੇ ਸਲੀਨ ਲਾਤੀ ਜੀ। ਸਿਉਣ ਲੱਗੀ ਹੋਈ ਜੀ। ਇਹ ਸਲਵਾਰ ਨਾਲ ਆਪਾਂ ਜੜਤੇ ਜੀ ਬੁਕਰਮ। ਹੁਣ ਸਿੱਧਾ ਕਰਕੇ ਦਿਖਾਉਣੇ ਤੁਹਾਨੂੰ। ਆਹ ਦੇਖੋ ਜੀ, ਆਪਾਂ ਜਿਹੜੀ ਲੈਸ ਲਾਈ ਤੀ ਜੀ, ਆਪਾਂ ਬੁਕਰਮ ਨਾਲ ਜੜੀ ਸੀ, ਆਪਾਂ ਹੁਣ ਆਪਾਂ ਸਲਵਾਰ ਨਾਲ ਜੜ ਲਈ ਜੀ। ਆਪਾਂ ਹੁਣ ਇਹਦੇ ਤੇ ਪੈਰ ਪੈਰ ਦੀ ਸੀਨ ਲਾਉਣੀ ਹੈ ਜੀ। ਆਪਾਂ ਇਹ ਦੱਬਣੀ ਹੈ, ਮਤਲਬ ਕਿ ਆਪਾਂ ਨੇ ਸਿਉਣ ਹੁਣ। ਇਹ ਸੌਖੀ ਲੱਗ ਜਾਂਦੀ ਹੈ ਜੀ। ਆਪਾਂ ਕਿਉਂ ਪਹਿਲਾਂ ਬੁਕਰਮ ਆਪਾਂ ਵੀ ਲੈਸ ਆਪਣੇ ਬੁਕਰਮ ਤੇ ਜੜ ਲਈ ਸੀ ਜੀ, ਫਿਰ ਲਾਉਣੀ ਸੌਖੀ ਹੋ ਜਾਂਦੀ ਹੈਗੀ।
ਫਿਰ ਆਪਾਂ ਉੱਪਰ ਵੀ ਲਾਉਣੀ ਦੱਸਾਂਗੇ ਤੁਹਾਨੂੰ ਉੱਪਰ ਲੈਸ। ਆਹ ਦੇਖੋ ਜੀ, ਕਿੰਨੀ ਵਧੀਆ ਸਫਾਈ ਨਾਲ ਲੱਗ ਰਹੀ ਹੈਗੀ ਲੈਸ, ਕਿਸੇ ਪਾਸੇ ਕੋਈ ਵਲ ਨਹੀਂ ਪੈਂਦਾ ਹੈਗਾ। ਹੁਣ ਆਪਾਂ ਉੱਪਰ ਲਾਉਣੇ ਆ ਜੀ ਲੈਸ, ਇਸ ਤਰ੍ਹਾਂ ਜੀ। ਇਹ ਹੇਠਾਂ ਲੱਗ ਗਈ ਜੀ ਲੈਸ ਪੌਂਚੇ ਤੇ, ਆ ਆਪਾਂ ਉੱਪਰ ਲਾਉਣੀ ਹੈਗੀ। ਇਹ ਤਰੀਕੇ ਨਾਲ ਸੌਖੀ ਦੇ ਉਹ ਲੱਗ ਜਾਂਦੀ ਹੈ ਜੀ, ਆਸਾਨ ਤਰੀਕੇ ਨਾਲ ਹੈ ਜੀ, ਜਿਵੇਂ ਸੌਖਾ ਤਰੀਕਾ ਹੈ ਲੈਸ ਲਾਉਣ ਦਾ। ਨਾ ਕੋਈ ਵਲ ਪਿਆ ਜੀ, ਵਧੀਆ ਸਫਾਈ ਨਾਲ ਲੱਗੀ ਹੋਈ ਹੈ ਜੀ। ਆਹ ਦੇਖੋ ਜੀ,
ਜਿਵੇਂ ਆਪਾਂ ਵਿੱਚ ਭਰ ਦਿੰਦੇ ਹਾਂ, ਮੂਹਰੀ ਭਰਦੇ ਹਾਂ।
ਆਪਾਂ ਜੀ ਵਿਚਾਲੋ ਜਿਵੇਂ ਆਪਾਂ ਮੂਹਰੀ ਭਰਦੇ ਹਾਂ, ਕੋਈ ਡਿਜ਼ਾਈਨ ਵਾਲੀ ਭਰ ਸਕਦੇ ਹੋ, ਕੋਈ ਸਿੱਧੀ ਸਕਰੋਲ ਦੀ ਭਰ ਸਕਦੇ ਹੋਗੇ, ਆਪਣੀ ਮਰਜ਼ੀ ਹੁੰਦੀ ਹੈ ਜੀ। ਇਸ ਤਰ੍ਹਾਂ ਲੱਗੂਗੀ ਜੀ ਲੈਸ। ਇਹ ਜਮੀ ਸੌਖਾ ਤੇ ਆਸਾਨ ਤਰੀਕਾ ਜੀ ਲੈਸ ਲਾਉਣ ਦਾ। ਸਾਨੂੰ ਚੈਨਲ ਤੇ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਮਿਲਦੇ ਆ ਤੁਹਾਨੂੰ ਅਗਲੀ ਵੀਡੀਓ ਦੇ ਨਾਲ। Bye bye.